ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਕੱਜਣ, ਜਿਸ ਨੂੰ ਲਿਖਿਆ ਹੈ ਸ਼ਵਿੰਦਰ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਅੱਗ ਵਰਾਉਂਦਾ ਸੂਰਜ ਪੱਛਮ ਵੱਲ ਨੂੰ ਸਰਕਣਾ ਸ਼ੁਰੂ ਹੋ ਗਿਆ ਸੀ। ਪਰਛਾਵੇਂ ਢਲਣੇ ਸ਼ੁਰੂ ਹੋ ਗਏ ਸਨ। ਵਗਦੀ ਲੂ ਕਾਰਨ ਗਲੀਆਂ ਸੁੰਨੀਆਂ ਪਈਆਂ ਸਨ, ਪਰ ਇਸ ਸਭ ਕਾਸੇ ਤੋਂ ਬੇਖਬਰ ਮੀਤੋ ਬਾਰੀ ਨਾਲ ਲੱਗੀ ਇੱਕ ਟੱਕ ਸਾਹਮਣੇ ਵੱਲ ਤੱਕੀ ਜਾ ਰਹੀ ਸੀ। ਉਸ ਦੀਆਂ ਅੱਖਾਂ ਵਾਂਗ ਆਲਾ-ਦੁਆਲਾ ਵੀ ਸੱਖਣਾ ਹੋਇਆ ਪਿਆ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਚਾਰ ਚੁਫੇਰੇ ਧੁੱਪ ਦਾ ਰਾਜ ਹੋਵੇ। ਇੱਥੋਂ ਤੱਕ ਕਿ ਪੰਛੀ ਵੀ ਆਪਣੇ ਢਿੱਡ ਭਰ ਕੇ ਗਰਮੀ ਤੋਂ ਡਰਦੇ ਆਪਣੇ ਆਲ੍ਹਣਿਆਂ ਵਿੱਚ ਦੁਬਕ ਕੇ ਬੈਠੇ ਸਨ। ਪਤਾ ਨਹੀਂ ਕਿਹੜੀਆਂ ਸੋਚਾਂ ਵਿੱਚ ਡੁੱਬੀ ਮੀਤੋ ਇੱਕ ਟੱਕ ਬਾਹਰ ਵੱਲ ਲਗਾਤਾਰ ਤੱਕੀ ਜਾ ਰਹੀ ਸੀ। ਖੜ੍ਹੀ-ਖੜ੍ਹੀ ਮੀਤੋ ਦਾ ਬਚਪਨ ਤੋਂ ਹੁਣ ਤੱਕ ਦਾ ਸਫ਼ਰ ਉਸ ਦੀਆਂ ਅੱਖਾਂ ਅੱਗੇ ਘੁੰਮਦਾ ਜਾ ਰਿਹਾ ਸੀ। ਮਸਤ ਮਲੰਗੀ ਵਾਲਾ ਬਚਪਨ, ਸਹੇਲੀਆਂ ਨਾਲ ਸਕੂਲ ਜਾਣਾ, ਖਾਣਾ-ਪੀਣਾ ਅਤੇ ਫਿਰ ਖੇਡਣ ਤੁਰ ਜਾਣਾ। ਗਈ ਰਾਤ ਤੱਕ ਸਾਰਿਆਂ ਨੇ ਰਲ-ਮਿਲ ਕੇ ਖੇਡਦੇ ਰਹਿਣਾ। ਬਚਪਨ ਦੇ ਹਸੀਨ ਪਲ ਗੁਜ਼ਾਰਦਿਆਂ ਅੱਲ੍ਹੜ ਜਵਾਨੀ ਨੇ ਅੰਗੜਾਈ ਲੈਣੀ ਸ਼ੁਰੂ ਕਰ ਦਿੱਤੀ ਸੀ। ਕੁਝ ਬਣਨ ਅਤੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦੇ ਸੁਪਨੇ ਅਜੇ ਲੈਣੇ ਸ਼ੁਰੂ ਹੀ ਕੀਤੇ ਸਨ ਕਿ ਉਸ ਨੂੰ 10ਵੀਂ ਕਰਨ ਤੋਂ ਬਾਅਦ ਪੜ੍ਹਨੋਂ ਹਟਾ ਲਿਆ ਗਿਆ। ਉਸ ਨੇ ਬਾਪੂ ਦੀਆਂ ਬਥੇਰੀਆਂ ਮਿੰਨਤਾਂ ਕੀਤੀਆਂ, ਰੋਈ, ਜਿੱਦ ਕੀਤੀ, ਪਰ ਸਭ ਕੁਝ ਬਾਪੂ ਦੀ ਇੱਕੋ ਗੱਲ ਥੱਲੇ ਦੱਬ ਗਿਆ ਕਿ ਮੈਂ ਪਿੰਡ ਜਿੰਨੀਆਂ ਜਮਾਤਾਂ ਦਾ ਸਕੂਲ ਸੀਗਾ ਪੜ੍ਹਾ ਦਿੱਤੀਆਂ ਹਨ, ਦੂਜੇ ਪਿੰਡ ਮੈਂ ਤੈਨੂੰ ਪੜ੍ਹਨ ਨਹੀਂ ਭੇਜਣਾ। ਜ਼ਮਾਨਾ ਬਹੁਤ ਮਾੜਾ ਹੈ। ਨਿੱਤ ਜੋ ਧੀਆਂ ਦੀ ਇੱਜ਼ਤ ਨਾਲ ਖਿਲਵਾੜ ਹੁੰਦਾ ਹੈ, ਸੁਣ ਕੇ ਮੇਰਾ ਦਿਲ ਕੰਬ ਜਾਂਦਾ ਹੈ। ਮਨ ਮਾਰ ਕੇ ਮੀਤੋ ਘਰ ਦੇ ਕੰਮਾਂ ਵਿੱਚ ਲੱਗ ਗਈ। ਸਮੇਂ ਨੇ ਆਪਣੀ ਤੋਰ ਤੁਰਦੇ ਜਾਣਾ ਹੁੰਦਾ ਹੈ, ਸੋ ਉਹ ਤੁਰਦਾ ਗਿਆ। ਦਿਨੋਂ-ਦਿਨ ਮੀਤੋ ਦੇ ਲੋਹੜੇ ਦਾ ਰੂਪ ਆਉਂਦਾ ਤੱਕ ਕੇ ਉਸ ਦੀ ਦਾਦੀ ਉਸ ਦੇ ਬਾਪੂ ਦੇ ਆਥਣ ਉੱਗਣ ਕੰਨ ਖਾਂਦੀ ਰਹਿੰਦੀ, ਦੇਖ ਪੁੱਤ, ਧੀਆਂ ਵੇਲੇ ਸਿਰ ਆਪਣੇ ਘਰੀਂ ਤੁਰ ਜਾਣ, ਇਹੀ ਚੰਗਾ ਹੁੰਦਾ ਹੈ। ਕੋਈ ਖਾਂਦੇ-ਪੀਂਦੇ ਘਰ ਦਾ ਮੁੰਡਾ ਦੇਖ ਕੇ ਕੁੜੀ ਦੇ ਹੱਥ ਪੀਲੇ ਕਰ ਦਿਓ, ਆਪਣੇ ਸਿਰੋਂ ਭਾਰ ਲਾਹ ਦਿਓ। ਮੀਤੋ ਦਾ ਬਾਪੂ ਬਥੇਰਾ ਕਹਿੰਦਾ, ਮਾਂ, ਦੋ ਤਿੰਨ ਫਸਲਾਂ ਚੰਗੀਆਂ ਲੱਗ ਜਾਣ, ਮੈਂ ਆਪਣੀ ਰਾਣੀ ਧੀ ਨੂੰ ਪੂਰੇ ਚਾਵਾਂ ਨਾਲ ਵਿਦਾ ਕਰੂੰਗਾ। ਪਰ ਦਾਦੀ ਦੀ ਰੱਟ ਅੱਗੇ ਉਸ ਦੀ ਇਸ ਗੱਲ ਦਾ ਬਹੁਤਾ ਅਸਰ ਨਾ ਹੁੰਦਾ। ਕਈ ਵਾਰ ਮੀਤੋ ਦਾਦੀ ਨਾਲ ਲੜ ਵੀ ਪੈਂਦੀ, ਮਾਂ, ਮੈਂ ਤੈਨੂੰ ਘਰੇ ਰਹਿੰਦੀ ਚੰਗੀ ਨਹੀਂ ਲੱਗਦੀ? ਸਾਰਾ ਦਿਨ ਘਰੇ ਕੰਮ ਕਰਦੀ ਰਹਿੰਦੀ ਹਾਂ। ਮੇਰੀਆਂ ਦੋ ਰੋਟੀਆਂ ਨਾਲ ਘਰ ਵਿੱਚ ਘਾਟਾ ਤਾਂ ਨਹੀਂ ਪੈਂਦਾ? ਦਾਦੀ ਬੜੇ ਪਿਆਰ ਨਾਲ ਕਹਿੰਦੀ, ਧੀਏ, ਧੀਆਂ ਤਾਂ ਰਾਜੇ ਰਾਣੀਆਂ ਤੋਂ ਘਰੇ ਰੱਖ ਨਹੀਂ ਹੋਈਆਂ। ਆਪਾਂ ਕਿਹਦੇ ਪਾਣੀਹਾਰ ਹਾਂ? ਫਿਰ ਆਪ ਹੀ ਬੜੀ ਬੈਰਾਗਮਈ ਆਵਾਜ਼ ਵਿੱਚ ਗਾਉਣ ਲੱਗ ਪੈਂਦੀ। ਕਾਹਨੂੰ ਗਦਾਈਆਂ ਮਾਏ ਮੇਢੀਆਂ, ਸੂਹਾ ਤੇ ਸਾਵਾ ਪਾਇਆ ਵੇਸ ਨੀ, ਅੱਖੀਆਂ ਡੁੱਲ੍ਹ ਡੁੱਲ੍ਹ ਪੈਂਦੀਆਂ ਨੀ ਮਾਏ ਭੋਲੀਏ। ਪੁੱਤਾਂ ਨੇ ਮੱਲੇ ਮਹਿਲ ਚੁਬਾਰੇ, ਧੀਆਂ ਦੇ ਵੰਡੇ ਪਰਦੇਸ ਨੀ। ਗੀਤ ਸੁਣ ਕੇ ਮੀਤੋ ਦਾ ਸਾਰਾ ਗੁੱਸਾ ਭੁੱਲ ਜਾਂਦਾ। ਦਾਦੀ ਦੇ ਨਾਲ ਉਹ ਵੀ ਉਦਾਸ ਹੋ ਜਾਂਦੀ। ਇੱਕ ਦਿਨ ਦਾਦੀ ਦਾ ਭਾਣਜਾ ਮਿਲਣ ਆਇਆ ਤਾਂ ਉਸਨੇ ਇੱਕ ਅਜਿਹੇ ਰਿਸ਼ਤੇ ਦੀ ਦੱਸ ਪਾਈ ਜੋ ਸਭ ਨੂੰ ਜਚ ਗਿਆ। ਚੰਗਾ ਖਾਂਦਾ ਪੀਂਦਾ ਘਰ ਸੀ। ਮੁੰਡਾ ਬੈਂਕ ਵਿੱਚ ਲੱਗਿਆ ਹੋਇਆ ਸੀ। ਉਸ ਦਾ ਬਾਪ ਖੇਤੀ ਕਰਦਾ ਸੀ। ਮੁੰਡੇ ਦੀ ਮਾਂ ਗਠੀਏ ਕਾਰਨ ਮੰਜੇ ਤੇ ਬੈਠੀ ਸੀ। ਮੁੰਡੇ ਦਾ ਬਾਪ ਚਾਹੁੰਦਾ ਸੀ ਕਿ ਕੋਈ ਅਜਿਹੀ ਕੁੜੀ ਘਰੇ ਆਵੇ ਜੋ ਮੰਜੇ ਤੇ ਬੈਠੀ ਉਸਦੀ ਘਰਵਾਲੀ ਦੀ ਸੇਵਾ ਵੀ ਕਰ ਸਕੇ ਅਤੇ ਘਰ ਦੇ ਕੰਮਾਂ ਨੂੰ ਵੀ ਅੱਗੇ ਲਾਈ ਫਿਰੇ। ਮੁੰਡੇ ਦੀ ਰੀਝ ਤਾਂ ਪੜ੍ਹੀ ਲਿਖੀ ਨੌਕਰੀ ਲੱਗੀ ਕੁੜੀ ਦੇ ਨਾਲ ਵਿਆਹ ਕਰਾਉਣ ਦੀ ਸੀ। ਉਸ ਸਮੇਂ ਉਹ ਬਾਪ ਦੀ ਮਰਜ਼ੀ ਅੱਗੇ ਝੁਕ ਗਿਆ ਸੀ। ਦੋਨਾਂ ਪਾਸਿਆਂ ਤੋਂ ਸਭ ਕੁਝ ਪਸੰਦ ਆਉਣ ਤੇ ਮੀਤੋ ਦਾ ਵਿਆਹ ਰੱਖ ਦਿੱਤਾ ਗਿਆ। ਆਉਣ ਵਾਲੀ ਜ਼ਿੰਦਗੀ ਦੇ ਗੰਧਲੇ ਸੁਪਨੇ ਮੀਤੋ ਦੀਆਂ ਅੱਖਾਂ ਵਿੱਚ ਨੱਚਣ ਲੱਗੇ। ਸਰਸਰਾਉਂਦੀ ਹਵਾ ਉਸ ਦੇ ਕੰਨਾਂ ਵਿੱਚ ਸੰਗੀਤ ਵਾਂਗ ਗੂੰਜਦੀ। ਸੁਨਹਿਰੀ ਸੁਪਨੇ ਉਸ ਦੀਆਂ ਧੜਕਣਾਂ ਵਿੱਚ ਭੁਚਾਲ ਲਿਆ ਦਿੰਦੇ। ਸੋਹਣੀ ਤਾਂ ਉਹ ਪਹਿਲਾਂ ਹੀ ਬਹੁਤ ਸੀ, ਪਰ ਹੁਣ ਤਾਂ ਜਿਵੇਂ ਹੁਸਨ ਦੇਵਤੇ ਦਾ ਬੁਰਸ਼ ਹੀ ਫਿਰ ਗਿਆ ਸੀ। ਪੇਕੇ ਘਰੋਂ ਵਿਦਾ ਹੋ ਕੇ ਇੱਕ ਦਿਨ ਉਹ ਸਹੁਰੇ ਘਰ ਦੇ ਵਿਹੜੇ ਦਾ ਸ਼ਿੰਗਾਰ ਬਣ ਗਈ। ਸੱਸ ਮਾਂ ਵਰਗੀ ਹੀ ਪਿਆਰੀ ਲੱਗੀ, ਪਰ ਰਾਂਗਲੇ ਸੱਜਣ ਦੇ ਕੌੜੇ ਬੋਲਾਂ ਨੇ ਉਸ ਦੇ ਸਾਰੇ ਸੁਪਨਿਆਂ ਨੂੰ ਖਾਕ ਕਰਕੇ ਰੱਖ ਦਿੱਤਾ। ਉਸ ਦੀ ਕਹੀ ਇੱਕੋ ਗੱਲ ਨੇ ਮੀਤੋ ਦੇ ਸੁਪਨਿਆਂ ਦੇ ਖੰਭ ਮਰੋੜ ਸੁੱਟੇ। ਤੂੰ ਇਸ ਘਰ ਵਿੱਚ ਮੇਰੇ ਘਰਦਿਆਂ ਦੀ ਮਰਜ਼ੀ ਨਾਲ ਆਈ ਹੈਂ। ਇਸ ਸਮਝੌਤੇ ਤਹਿਤ ਤੂੰ ਇਸ ਘਰ ਦੀ ਮਾਲਕਣ ਤਾਂ ਹੋਵੇਂਗੀ, ਪਰ ਮੇਰੇ ਦਿਲ ਦੀ ਮਾਲਕਣ ਕਦੇ ਨਹੀਂ ਬਣ ਸਕਦੀ। ਵੇਲੇ ਕੁਵੇਲੇ ਪਤੀ ਦੇ ਅੰਦਰ ਫੁੱਟਦਾ ਲਾਵਾ ਮੀਤੋ ਨੂੰ ਇੰਨਾ ਜਲੀਲ ਕਰਦਾ, ਮੀਤੋ ਦੀ ਰੂਹ ਕੁਰਲਾ ਉੱਠਦੀ। ਉਸ ਦਾ ਦਿਲ ਕਰਦਾ ਹੁਣੇ ਉਸੇ ਵਕਤ ਉਸ ਘਰੋਂ ਭੱਜ ਜਾਵੇ। ਉਸ ਨੂੰ ਆਪਣੀ ਸਮੁੱਚੀ ਹੋਂਦ ਇੱਕ ਸਮਝੌਤੇ ਅੰਦਰ ਸਿਮਟੀ ਲੱਗਦੀ। ਉਸ ਦੇ ਘਰੋਂ ਉੱਠਣ ਲੱਗਦੇ ਪੈਰ ਮਾਂ ਵੱਲੋਂ ਦਿੱਤੀ ਸਿੱਖਿਆ ਦੇ ਜਾਲ ਵਿੱਚ ਫਸ ਕੇ ਰਹਿ ਜਾਂਦੇ। ਦੇਖ ਧੀਏ, ਔਰਤ ਘਰ ਦੀ ਇੱਜ਼ਤ ਲਈ ਚਾਦਰ ਹੁੰਦੀ ਹੈ। ਘਰ ਦੀਆਂ ਦਰਾੜਾਂ ਭਰਨ ਵਾਲੀ, ਟਾਂਕੇ ਲਾਉਣ ਵਾਲੀ, ਘਰ ਦੀ ਇੱਜ਼ਤ ਲਈ ਕੱਜਣ ਬਣ ਜਾਵੀਂ। ਕਦੇ ਕਿਸੇ ਗੱਲ ਦੀ ਭਾਫ਼ ਬਾਹਰ ਨਾ ਕੱਢੀਂ। ਮੀਤੋ ਸਾਰੇ ਦੁੱਖ ਅੰਦਰ ਹੀ ਪੀ ਜਾਂਦੀ।
ਉਸ ਅੱਗੇ ਉਸ ਦੇ ਵਿਆਹ ਲਈ ਲਏ ਕਰਜ਼ੇ ਸਮੇਂ ਬਾਪੂ ਦੇ ਥਾਂ-ਥਾਂ ਲਾਏ ਅੰਗੂਠੇ ਘੁੰਮਦੇ ਰਹਿੰਦੇ। ਉਹ ਮਨ ਮਾਰ ਕੇ ਘਰ ਦੇ ਕੰਮਾਂ ਵਿੱਚ ਜੁਟ ਜਾਂਦੀ। ਉਸ ਨੇ ਆਪਣਾ ਸਾਰਾ ਧਿਆਨ ਘਰ 'ਤੇ ਲਗਾ ਦਿੱਤਾ। ਉਸ ਦੇ ਹੱਥਾਂ ਦੀ ਛੋਹ ਨਾਲ ਹਰ ਚੀਜ਼ ਲਿਸ਼ਕ ਉੱਠੀ। ਆਪਣੇ ਜੀਵਨ ਸਾਥੀ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਚੜ੍ਹਨ ਲਈ ਉਸਨੇ ਦਿਨ ਰਾਤ ਇੱਕ ਕਰ ਦਿੱਤੇ। ਆਪਣੀ ਹਰ ਕਲਾ ਨਾਲ ਇਸ ਰਿਸ਼ਤੇ ਨੂੰ ਸ਼ਿੰਗਾਰਨ ਦਾ ਯਤਨ ਕੀਤਾ। ਪਰ ਉਸਦੇ ਪਤੀ ਦੇ ਕੰਨਾਂ 'ਤੇ ਜੂੰ ਨਾ ਸਰਕੀ। ਉਸਦੇ ਮੂੰਹੋਂ ਕਦੇ ਮੋਹ ਭਰਿਆ ਇੱਕ ਲਫ਼ਜ਼ ਵੀ ਨਾ ਨਿਕਲਿਆ। ਜ਼ਿੰਦਗੀ ਪੈਰ ਘਸੀਟਦੀ ਤੁਰੀ ਗਈ। ਕਾਫ਼ੀ ਅਰਸੇ ਤੱਕ ਇਹ ਸਿਲਸਿਲਾ ਥੋੜ੍ਹੇ ਬਹੁਤੇ ਫਰਕ ਨਾਲ ਇਵੇਂ ਹੀ ਚੱਲਦਾ ਰਿਹਾ। ਪਰ ਮੀਤੋ ਦੀ ਹਰੀ ਹੋਈ ਗੋਦ ਨੇ ਬੜਾ ਕੁਝ ਬਦਲ ਦਿੱਤਾ। ਬੱਚਿਆਂ ਦੀਆਂ ਤੋਤਲੀਆਂ ਆਵਾਜ਼ਾਂ ਨਾਲ ਘਰ ਦੀ ਘੁੱਟਣ ਘਟਣ ਲੱਗੀ। ਉਹ ਬੱਚਿਆਂ ਦੀਆਂ ਖਰਮਸਤੀਆਂ ਨਾਲ ਦਿਲ ਪਰਚਾਉਂਦੀ ਰਹਿੰਦੀ। ਬੱਚਿਆਂ ਦੀ ਹੋਂਦ ਨੇ ਉਸ ਦੀ ਕੁੜੱਤਣ ਨੂੰ ਘਟਾ ਦਿੱਤਾ। ਘਰ ਵਿੱਚ ਉਸ ਦੇ ਖਵੰਦ ਨਾਲ ਕਦੇ-ਕਦੇ ਉਸ ਨਾਲ ਕੰਮ ਕਰਦੀ ਇੱਕ ਗੋਰੀ ਚਿੱਟੀ ਕੁੜੀ ਆਉਂਦੀ, ਜਿਸ ਨੂੰ ਉਹ ਆਪਣੇ ਧਰਮ ਦੀ ਭੈਣ ਦੱਸਦਾ ਸੀ। ਉਹ ਉਸ ਨੂੰ ਭਾਬੀ ਕਹਿੰਦੀ, ਬੱਚੇ ਦੀ ਭੂਆ ਬਣ-ਬਣ ਕੇ ਰਹਿੰਦੀ। ਉਹਨਾਂ ਦੇ ਇੱਕ ਦੂਜੇ ਨਾਲ ਖਰਮਸਤੀ ਕਰਨ ਦੇ ਢੰਗ ਦੇਖ ਕੇ ਮੀਤੋ ਨੂੰ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਵਾਲੀ ਕੋਈ ਗੱਲ ਨਾ ਦਿਸਦੀ, ਪਰ ਆਪਣੇ ਮਨ ਦਾ ਵਹਿਮ ਸਮਝ ਕੇ ਉਹ ਚੁੱਪ ਕਰ ਰਹਿੰਦੀ। ਇੱਕ ਦਿਨ ਮੀਤੋ ਦੁਪਹਿਰ ਦੀ ਰੋਟੀ ਬਣਾ ਕੇ ਸਾਰਿਆਂ ਨੂੰ ਖਵਾ ਕੇ, ਭਾਂਡੇ ਧੋ ਕੇ ਆਪਣੇ ਕਮਰੇ ਜਾ ਕੇ ਲੰਬੀ ਪੈ ਗਈ। ਉਹ ਬਾਹਰੋਂ ਬੜੀ ਸ਼ਾਂਤ ਰਹਿੰਦੀ, ਪਰ ਅੰਦਰ ਉਸਦੇ ਤਰਥੱਲ ਮੱਚਿਆ ਰਹਿੰਦਾ। ਅੱਜ ਵੀ ਉਸ ਨੂੰ ਟੇਕ ਨਹੀਂ ਸੀ ਆ ਰਹੀ। ਅੱਗੇ ਵਾਂਗ ਹੀ ਉਸਦਾ ਘਰ ਵਾਲਾ 2 ਦਿਨ ਤੋਂ ਘਰ ਨਹੀਂ ਆਇਆ ਸੀ। ਉਹ ਸੋਚ ਰਹੀ ਸੀ ਕਿ ਅਜਿਹਾ ਕਿਹੜਾ ਜ਼ਰੂਰੀ ਕੰਮ ਹੋ ਗਿਆ ਜੋ ਉਸ ਨੂੰ ਛੁੱਟੀ ਵਾਲੇ ਦਿਨ ਵੀ ਘਰੇ ਆਉਣ ਦਾ ਟਾਈਮ ਨਹੀਂ। ਉਸ ਨੂੰ ਘਬਰਾਹਟ ਜਿਹੀ ਹੋਣ ਲੱਗੀ। ਉਹ ਪਾਣੀ ਪੀਣ ਲਈ ਰਸੋਈ ਵੱਲ ਨੂੰ ਔਲੀ। ਸੱਸ ਅਤੇ ਸਹੁਰੇ ਨੂੰ ਆਪਸ ਵਿੱਚ ਘੁਸਰ-ਮੁਸਰ ਕਰਦਿਆਂ ਸੁਣ ਕੇ ਉਸ ਦੇ ਪੈਰ ਉੱਥੇ ਹੀ ਰੁਕ ਗਏ। ਸੱਸ ਹੌਲੀ-ਹੌਲੀ ਸਹੁਰੇ ਨੂੰ ਕਹਿ ਰਹੀ ਸੀ, ਇਸ ਮੁੰਡੇ ਨੇ ਤਾਂ ਜਮਾਂ ਹੀ ਸ਼ਰਮ ਲਾਹ ਛੱਡੀ ਐ। ਘਰੇ ਚੰਗੀ ਭਲੀ ਸੋਨੇ ਵਰਗੀ ਘਰਵਾਲੀ ਹੈ, ਪਰ ਇਹ ਕੰਜਰ ਉਸ ਬੇਗਾਨੀ ਤੀਵੀਂ ਦਾ ਖਹਿੜਾ ਨਹੀਂ ਛੱਡ ਰਿਹਾ। ਘਰੇ ਜਵਾਕ ਪਾਪਾ ਪਾਪਾ ਕਰ ਰਹੇ ਹਨ। ਇਹ ਕੁਲੈਹਣਾ ਉਸ ਗੰਦੀ ਤੀਵੀਂ ਨਾਲ ਐਸ਼ ਕਰਦਾ ਫਿਰਦਾ ਹੈ। ਮੀਤੋ ਨੂੰ ਲੱਗਿਆ ਜਿਵੇਂ ਕਿੰਨੀਆਂ ਹੀ ਬਿਜਲੀਆਂ ਉਸ ਉੱਤੇ ਡਿੱਗ ਪਈਆਂ ਹੋਣ। ਉਸ ਦੇ ਪੈਰ ਮਣ-ਮਣ ਦੇ ਹੋ ਗਏ ਹੋਣ। ਉਸ ਨੂੰ ਉਲਾਂਘ ਪੱਟਣੀ ਵੀ ਔਖੀ ਲੱਗਦੀ ਸੀ। ਉਸ ਦੇ ਅੰਦਰ ਜਜ਼ਬਿਆਂ ਦਾ ਭੂਚਾਲ ਆ ਗਿਆ ਸੀ। ਉਹ ਪੈਰ ਘਸੀਟਦੀ ਬਾਰੀ ਕੋਲ ਆ ਖੜ੍ਹੀ ਹੋਈ। ਉਹ ਸੋਚ ਰਹੀ ਸੀ ਕਿ ਕਿਸੇ ਪਰਾਈ ਔਰਤ ਨਾਲ ਸੰਬੰਧ ਬਣਾਉਣ ਲਈ ਸਾਰੇ ਰਿਸ਼ਤਿਆਂ ਤੋਂ ਪਵਿੱਤਰ ਭੈਣ ਦੇ ਰਿਸ਼ਤੇ ਦਾ ਆਸਰਾ ਲਿਆ ਜਾਵੇ, ਇੱਕ ਖੂਬਸੂਰਤ ਰਿਸ਼ਤੇ ਦਾ ਕਿੰਨਾ ਘਿਨਾਉਣਾ ਰੂਪ ਹੈ। ਮਨੁੱਖ ਪਰਾਈ ਔਰਤ ਨਾਲ ਸੰਬੰਧ ਰੱਖਣ ਲਈ ਕਿੱਥੋਂ ਤੱਕ ਨਿੱਘਰ ਸਕਦਾ ਹੈ। ਇਹ ਸੋਚ ਮੀਤੋ ਨੂੰ ਪਾਗਲ ਕਰੀ ਜਾ ਰਹੀ ਸੀ।
ਉਹ ਪਤਾ ਨਹੀਂ ਸੋਚਾਂ ਵਿੱਚ ਡੁੱਬੀ ਉੱਥੇ ਕਿੰਨੀ ਦੇਰ ਖੜ੍ਹੀ ਰਹਿੰਦੀ, ਜੇ ਉਸਦੇ ਚਾਚੇ ਸਹੁਰੇ ਦੀ ਕੁੜੀ ਇਹ ਕਹਿੰਦੀ ਉਸ ਕੋਲ ਆ ਕੇ ਨਾ ਖੜ੍ਹ ਜਾਂਦੀ, "ਭਾਬੀ, ਕਿਹੜੀਆਂ ਸੋਚਾਂ ਵਿੱਚ ਡੁੱਬੀ ਖੜ੍ਹੀ ਐਂ? ਮੈਂ ਕਿਹਾ ਭਾਵੇਂ 10 ਮਿੰਟ ਹੀ ਜਾ ਕੇ ਆਵਾਂ, ਸਾਰਿਆਂ ਨੂੰ ਮਿਲ ਕੇ ਜ਼ਰੂਰ ਆਉਣਾ ਮੈਂ।" ਮੀਤੋ ਆਪਣੇ ਆਪ ਨੂੰ ਸੰਭਾਲਦਿਆਂ ਉਸ ਨੂੰ ਗਲੇ ਲਗਾਉਂਦਿਆਂ ਬੋਲੀ, "ਜੀ ਆਇਆਂ ਨੂੰ ਬੀਬੀ, ਤੈਨੂੰ ਮਿਲ ਕੇ ਤਾਂ ਰੂਹ ਖੁਸ਼ ਹੋ ਜਾਂਦੀ ਹੈ। ਤੁਸੀਂ ਓਨੀ ਦੇਰ ਆਪਣੇ ਤਾਏ-ਤਾਈ ਕੋਲ ਬੈਠੋ, ਮੈਂ ਹੁਣੇ ਚਾਹ ਬਣਾ ਕੇ ਲਿਆਈ।" ਚਾਹ ਪੀ ਕੇ ਘਰ ਆਈ ਪ੍ਰਾਹੁਣੀ ਇਹ ਕਹਿੰਦੀ ਉੱਠ ਖੜ੍ਹੀ ਹੋਈ, "ਭਾਬੀ ਜੀ, ਜੀਅ ਤਾਂ ਕਰਦਾ ਸੀ 2 ਘੰਟੇ ਬੈਠ ਕੇ ਗੱਲਾਂ ਮਾਰਾਂ, ਪਰ ਮੈਂ ਤਾਂ ਅੱਜ ਹੀ ਵਾਪਸ ਮੁੜਨਾ ਹੈ। ਘਰੇ ਸਰਦਾ ਨਹੀਂ, ਤੈਨੂੰ ਪਤਾ ਹੈ ਕਿ ਬੱਚੇ ਪੜ੍ਹਦੇ ਹਨ। ਅੱਜ ਵੀ ਐਤਵਾਰ ਕਰਕੇ ਘਰੋਂ ਨਿਕਲ ਸਕੇ ਹਾਂ।" ਮੀਤੋ ਉਸ ਨੂੰ ਦਰਵਾਜ਼ੇ ਤੱਕ ਵਿਦਾ ਕਰਨ ਲਈ ਨਾਲ ਹੀ ਉੱਠ ਕੇ ਖੜ੍ਹੀ ਹੋ ਗਈ। ਉਹ ਤੁਰਨ ਹੀ ਲੱਗੀਆਂ ਸਨ ਕਿ ਸਾਹਮਣਿਓਂ ਕਿਸੇ ਦੇ ਆਉਂਦੇ ਤੱਕ ਕੇ ਕੁੜੀ ਬੋਲੀ, "ਲੈ ਭਾਬੀ, ਬਾਈ ਵੀ ਆਉਂਦਾ ਹੈ, ਇਸ ਨਾਲ ਵੀ ਮੇਲ ਹੋਜੂ।" ਉਹ ਅੱਗੇ ਹੁੰਦੀ ਕਹਿਣ ਲੱਗੀ, "ਬਾਈ, ਅੱਜ ਤਾਂ ਐਤਵਾਰ ਹੈ, ਬੈਂਕ ਤਾਂ ਬੰਦ ਹਨ, ਤੁਸੀਂ ਕਿਹੜੇ ਕੰਮਾਂ ਵਿੱਚ ਰੁੱਝੇ ਫਿਰਦੇ ਹੋ?" ਇਸ ਤੋਂ ਪਹਿਲਾਂ ਕਿ ਉਹ ਕੋਈ ਉੱਤਰ ਦਿੰਦਾ, ਮੀਤੋ ਅੰਦਰੋਂ ਚਿਰਾਂ ਦਾ ਡੱਕਿਆ ਲਾਵਾ ਫੁੱਟ ਨਿਕਲਿਆ ਤੇ ਉਹ ਨਿਧੜਕ ਹੋ ਕੇ ਕਹਿ ਗਈ, "ਕੰਮ ਕਿਹੜੇ ਹੋਣੇ ਬੀਬੀ, ਜਿਸ ਬੰਦੇ ਨੂੰ ਬੇਗਾਨੀ ਖੁਰਲੀ 'ਤੇ ਮੂੰਹ ਮਾਰਨ ਦੀ ਆਦਤ ਪੈ ਜਾਵੇ, ਵੱਛੇ 'ਤੇ ਰੱਸਾ ਚੱਬਣ ਵਾਂਗ ਜਾਂਦੀ ਨਹੀਂ ਹੈਗੀ।" ਕੁੜੀ ਤਾਂ ਇਸ ਤੋਂ ਪਹਿਲਾਂ ਕਿ ਲੜਾਈ ਵਧੇ, ਗੱਲ ਨੂੰ ਅਣਸੁਣਿਆ ਕਰਕੇ ਘਰ ਤੋਂ ਬਾਹਰ ਹੋ ਗਈ, ਪਰ ਮੀਤੋ ਦੇ ਘਰ ਵਾਲੇ ਨੂੰ ਮੀਤੋ ਦੇ ਇਹ ਬੋਲ ਸੁਣ ਕੇ ਅੱਗ ਲੱਗ ਗਈ। "ਤੇਰੀ ਇਹ ਮਜਾਲ ਕਿ ਹਰ ਆਏ ਗਏ ਅੱਗੇ ਮੇਰੀ ਮਿੱਟੀ ਪਲੀਤ ਕਰੇਂ, ਮੇਰੀ ਇੱਜ਼ਤ ਛੱਜ ਵਿੱਚ ਪਾ ਕੇ ਛੱਡਦੀ ਫਿਰੇਂ। ਜਿਸ ਨੇ ਭੈਣ ਵਰਗੇ ਪਵਿੱਤਰ ਰਿਸ਼ਤੇ ਨੂੰ ਆਪਣੀ ਹਵਸ ਸਦਕਾ ਪਲੀਤ ਕਰ ਦਿੱਤਾ ਹੋਵੇ, ਉਸ ਦੀ ਮਿੱਟੀ ਮੈਂ ਕੀ ਪਲੀਤ ਕਰ ਦੂੰ?" ਮੀਤੋ ਨੂੰ ਮਾਰਨ ਲਈ ਉੱਠਿਆ ਹੈਂਕੜਬਾਜ਼ ਦਾ ਹੱਥ ਸੱਚ ਦਾ ਪਰਦਾ ਸਾਹਮਣੇ ਆਉਣ 'ਤੇ ਬੇਹੱਸ ਹੋ ਕੇ ਡਿੱਗ ਪਿਆ। ਮੰਜੇ 'ਤੇ ਬੈਠੀ ਮੀਤੋ ਦੀ ਸੱਸ ਤਰਲਾ ਜਿਹਾ ਪਾਉਂਦੀ ਕਹਿ ਰਹੀ ਸੀ, "ਨਾ ਮੇਰੀ ਬੀਬੀ ਧੀ, ਤੂੰ ਚੁੱਪ ਕਰ ਜਾ। ਔਰਤ ਤਾਂ ਹਮੇਸ਼ਾ ਹੀ ਘਰ ਦੀ ਇੱਜ਼ਤ ਨੂੰ ਢੱਕਣ ਲਈ ਕੱਜਣ ਬਣਦੀ ਆਈ ਹੈ।" ਇਸ ਤੋਂ ਪਹਿਲਾਂ ਕਿ ਸੱਸ ਕੁਝ ਹੋਰ ਕਹਿੰਦੀ, ਮੀਤੋ ਪਹਿਲਾਂ ਹੀ ਬੋਲ ਪਈ, "ਨਹੀਂ ਮਾਂ, ਗੰਦ ਨੂੰ ਜਿੰਨਾ ਵੀ ਢੱਕਣ ਦੀ ਕੋਸ਼ਿਸ਼ ਕਰਾਂਗੇ, ਓਨਾ ਹੀ ਮੁਸ਼ਕ ਵਧਦਾ ਜਾਂਦਾ ਹੈ। ਮਾਂ, ਸਾਡੇ ਸਮਾਜ ਵਿੱਚ ਜੋ ਕੁਝ ਧੀਆਂ ਨਾਲ ਹੋ ਰਿਹਾ ਹੈ, ਜਿਸ ਤਰ੍ਹਾਂ ਉਹਨਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਕੇ ਅਣਮਨੁੱਖੀ ਤਸੀਹੇ ਦੇ ਕੇ ਉਹਨਾਂ ਨੂੰ ਕਤਲ ਕੀਤਾ ਜਾ ਰਿਹਾ ਹੈ, ਇਸ ਦਾ ਵੱਡਾ ਕਾਰਨ ਇੱਕ ਇਹ ਵੀ ਹੈ ਕਿ ਅਸੀਂ ਪੁੱਤਾਂ ਨੂੰ ਇਖਲਾਕੀ ਕਦਰਾਂ-ਕੀਮਤਾਂ ਦੇਣ ਵੱਲ ਜ਼ੋਰ ਨਹੀਂ ਦਿੱਤਾ।
ਜੇ ਅਸੀਂ ਨਰੋਈਆਂ ਕਦਰਾਂ ਕੀਮਤਾਂ ਵਾਲਾ ਸਮਾਜ ਸਿਰਜਣਾ ਚਾਹੁੰਦੇ ਹਾਂ, ਤਾਂ ਸਾਨੂੰ ਧੀਆਂ ਦੇ ਨਾਲ-ਨਾਲ ਪੁੱਤਾਂ ਨੂੰ ਵੀ ਬਚਪਨ ਤੋਂ ਹੀ ਨੈਤਿਕ ਕਦਰਾਂ ਕੀਮਤਾਂ ਵਾਲਾ ਪਾਠ ਪੜ੍ਹਾਉਣਾ ਪਵੇਗਾ। ਇਹ ਕਹਾਣੀ ਕੱਜਣ ਤੁਹਾਨੂੰ ਕਿਸ ਤਰ੍ਹਾਂ ਲੱਗੀ ਜੀ? ਸਵਿੰਦਰ ਕੌਰ ਦੀ ਲਿਖੀ ਹੋਈ ਰਚਨਾ ਹੈ। ਤੁਹਾਨੂੰ ਉਮੀਦ ਹੈ ਬਹੁਤ ਪਸੰਦ ਆਈ ਹੋਵੇਗੀ। ਇਸ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਕੁੜੀਆਂ ਬਾਰੇ ਅਤੇ ਮੁੰਡਿਆਂ ਬਾਰੇ ਜ਼ਰੂਰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।